ਚਲੋ ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਬਹੁਤ ਵਧੀਆ ਵੀਡੀਓ ਲੈ ਕੇ ਆਏ ਹਾਂ। ਜਿਵੇਂ ਕਿ ਐਦਾਂ ਦੇ ਆਪਣੇ ਕੋਲੇ ਬਣੇ ਹੋਏ ਪਲਾਜੋ ਹੁੰਦੇ ਆਗੇ, ਸ਼ਰਾਰੇ ਵੀ ਹੁੰਦੇ ਆ, ਪੈਂਟ ਪਲਾਜੋ ਵੀ ਹੁੰਦੇ ਆ, ਸਿੰਪਲ ਪਲਾਜੋ ਵੀ ਹੁੰਦੇ ਆ। ਕਈ ਵਾਰ ਦੇਖੋ ਇਹ ਪਲਾਜੋਆਂ ਦੀ ਜਿਹੜੀ ਝੋਲੀ ਹੁੰਦੀ ਆ ਨਾ, ਉਹ ਆਪਾਂ ਤੋਂ ਵੱਡੀ ਰਹਿ ਜਾਂਦੀ ਆ। ਤੇ ਜਿਵੇਂ ਕਿ ਭੈਣਾਂ ਸਿੱਖਦੀਆਂ ਨੇ, ਕੰਮ ਕਰਦੀਆਂ, ਕਈ ਵਾਰ ਇਦਾਂ ਕੋਈ ਗਲਤੀ ਹੋ ਜਾਂਦੀ ਵੀ ਜਿਹੜੀ ਝੋਲੀ ਆ ਉਹ ਵੱਡੀ ਰਹਿ ਜਾਂਦੀ ਹੈਗੀ, ਇੰਚ ਦੋ ਇੰਚ। ਤੇ ਇਸ ਜਾਣੀ ਕਿ ਪਲਾਜੋ ਦੀ ਝੋਲੀ ਕਿਸ ਤਰ੍ਹਾਂ ਆਪਾਂ ਬਣੇ ਹੋਏ ਦੀ ਛੋਟੀ ਕਰ ਸਕਦੇ ਆਂਗੇ, ਇਹ ਆਪਾਂ ਇੱਕ ਸੌਖਾ ਜਿਹਾ ਤਰੀਕਾ ਤੁਹਾਡੇ ਵਾਸਤੇ ਲੈ ਕੇ ਆਏ ਆਂਗੇ। ਇਸ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹ ਜਿਹੜੀ ਪਲਾਜੋ ਦੀ ਝੋਲੀ ਆ ਉਹਨੂੰ ਆਪਾਂ ਛੋਟੀ ਕਰ ਸਕਦੇ ਹਾਂ। ਤੁਸੀਂ ਇੰਚ ਵੀ ਛੋਟੀ ਕਰ ਸਕਦੇ ਹੋ, ਡੇਢ ਇੰਚ ਵੀ ਕਰ ਸਕਦੇ ਹੋ, ਅੱਧਾ ਇੰਚ ਵੀ, ਜਿੰਨਾ ਕਿ ਨਾਪ ਦੇ ਹਿਸਾਬ ਨਾਲ ਤੁਹਾਨੂੰ ਝੋਲੀ ਚਾਹੀਦੀ ਉਨੀ ਤੁਸੀਂ ਛੋਟੀ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਜੇ ਤੁਹਾਡੇ ਕੋਲ ਇਦਾਂ ਦਾ ਕੋਈ ਪਲਾਜੋ ਆ, ਝੋਲੀ ਵੱਡੀ ਆ, ਤਾਂ ਤੁਸੀਂ ਆਪਣੀ ਵੀਡੀਓ ਦੇਖ ਕੇ ਉਹ ਕੱਪੜੇ ਨੂੰ ਸੈੱਟ ਕਰ ਸਕਦੇ ਹੋ। ਚਲੋ ਸ਼ੁਰੂ ਕਰਦੇ ਹਾਂ ਜੀ ਆਪਣੀ ਵੀਡੀਓ।
ਹਾਂਜੀ, ਪਲਾਜੋ ਆਪਾਂ ਨੇ ਲੈ ਲਿਆ। ਹੁਣ ਪਹਿਲਾਂ ਆਪਾਂ ਨੂੰ ਚਾਹੀਦੀ ਹੈ ਨਲਕੀ ਇਹਦੇ ਨਾਲ ਦੀ। ਇਹ ਸੇਮ ਰੰਗ ਆਪਾਂ ਨੇ ਲੈਣਾ ਗਾ, ਜਿਹੋ ਜਿਹਾ ਆਪਣਾ ਪਲਾਜੋ ਆ ਉਹਦੇ ਨਾਲ ਦੀ ਵੀ ਆਪਾਂ ਨੇ ਨਲਕੀ ਕੱਢਣੀ ਆ। ਲਓ ਜੀ, ਰੰਗ ਆਪਾਂ ਨੂੰ ਮਿਲ ਗਿਆ ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਜਿਹੜਾ ਪਲਾਜੋ ਉਹਨੂੰ ਠੀਕ ਕਰਨਾ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਪੁੱਠਾ ਕਰ ਲੈਣਾ ਗਾ ਪਲਾਜੋ ਨੂੰ। ਜਿਵੇਂ ਕਿ ਆਪਣਾ ਪਲਾਜੋ ਸਿੱਧਾ ਗਾ ਤਾਂ ਉਹਨੂੰ ਪੁੱਠਾ ਪਾਸਾ ਆਪਾਂ ਨੇ ਪਲਾਜੋ ਦਾ ਕਰ ਲੈਣਾ। ਤੇ ਥੋੜ੍ਹੀ ਜਿਹੀ ਸਿਲਾਈ ਆਪਾਂ ਨੇ ਦੇੜਨੀ ਆ, ਜਾਣੀ ਕਿ ਸਾਰੀ ਆਪਾਂ ਪੰਜ ਇੰਚ ਸਿਲਾਈ ਦੇੜਨੀ ਆ, ਢਾਈ ਇੰਚ ਉਧਰੋਂ, ਢਾਈ ਇੰਚ ਉਧਰੋਂ। ਸਾਰਾ ਇਹ ਪੰਜ ਇੰਚ ਕੱਪੜਾ ਗਾ ਜਿਹੜਾ ਆਪਾਂ ਨੇ ਇਹ ਦੇੜਿਆ ਹੋਇਆ ਗਾ। ਤੇ ਇਹਨੂੰ ਆਪਾਂ ਪਹਿਲਾਂ ਦੇੜ ਲੈਣਾ ਗਾ। ਜਦੋਂ ਆਪਾਂ ਨੇ ਕੱਪੜਾ ਦੇੜ ਲਿਆ, ਫਿਰ ਆਪਾਂ ਇਹ 'ਤੇ ਲਾਉਣੇ ਆ ਨਿਸ਼ਾਨ। ਨਿਸ਼ਾਨ ਆਪਾਂ ਇੱਕ ਇੰਚ ਝੋਲੀ ਇਹਦੀ ਘਟਾਉਣੀ ਆ। ਤੁਸੀਂ ਦੇਖੋ ਨਾਪ ਦੇ ਹਿਸਾਬ ਨਾਲ ਨਿਸ਼ਾਨ ਲਾਉਣਾ ਗਾ, ਜਿੰਨੀ ਤੁਹਾਨੂੰ ਝੋਲੀ ਛੋਟੀ ਕਰਨੀ ਆ ਤੁਸੀਂ ਨੇ ਓਨਾ ਤੁਸੀਂ ਨਿਸ਼ਾਨ ਲਾ ਲਓ। ਨਿਸ਼ਾਨ ਆ ਇੱਥੇ ਆਪਾਂ ਗੂੜਾ ਲਾਵਾਂਗੇ, ਡਾਰਕ ਲਾਵਾਂਗੇ, ਵੀ ਜਿਹੜਾ ਚੰਗੀ ਤਰ੍ਹਾਂ ਤੁਹਾਨੂੰ ਇਹਦਾ ਪਤਾ ਚੱਲ ਸਕੇ ਵੀ ਕਿਵੇਂ ਆਪਾਂ ਨੇ ਝੋਲੀ ਛੋਟੀ ਕਰਨੀ ਆ। ਇੱਥੋਂ ਆਪਾਂ ਨੇ ਲੰਬਾਈ ਦਸ ਇੰਚ ਦੀ ਲੈਣੀ ਆ, ਦਸ ਇੰਚ ਤੱਕ ਆਪਾਂ ਨੇ ਲੰਬਾ ਨਿਸ਼ਾਨ ਲਾਉਣਾ ਗਾ। ਜਿਵੇਂ ਕਿ ਹੁਣ ਆਪਾਂ ਨਿਸ਼ਾਨ ਲਾਈ ਜਾਂਦੇ ਨਾ, ਇਹ ਦਸ ਇੰਚ ਲੰਬਾਈ ਹੋਣੀ ਚਾਹੀਦੀ ਆ, ਵੀ ਫੇਰ ਦੇਖੋ ਇਹਦੀ ਗਲਾਈ ਪਊਗੀ। ਕਈ ਵਾਰ ਆਪਾਂ ਕੀ ਕਰਦੇ, ਆਪਾਂ ਯਾਨੀ ਕਿ ਦੋ ਕੁ ਇੰਚ 'ਚ ਹੀ ਇਹ ਕੱਪ ਸਿਲਾਈ ਖਤਮ ਕਰ ਦਿੰਦੇ ਆ ਅਤੇ ਜਿਹੜੀ ਸਿਲਾਈ ਆ ਫਿਰ ਉਹ ਖਿੱਚ ਮਾਰਨ ਲੱਗ ਜਾਂਦੀ ਆ। ਤਾਂ ਕਰਕੇ ਹੁਣ ਜਿਹੜੀ ਆਪਾਂ ਨਿਸ਼ਾਨ ਲਾਈ ਹੈ ਨਾ, ਇਹ ਘੱਟੋ ਘੱਟ ਆਪਾਂ ਦਸ ਇੰਚ 'ਚ ਨਿਸ਼ਾਨ ਲਾਉਣਾ ਲੰਬਾ। ਨੀਚੇ ਦਸ ਇੰਚ ਜਾ ਕੇ ਆਪਾਂ ਇਹ ਗਲਾਈ ਯਾਨੀ ਕਿ ਸਿਲਾਈ ਦੇ ਨਾਲ ਆਪਾਂ ਨੇ ਇਹਨੂੰ ਮਿਲਾ ਦੇਣਾ ਨਿਸ਼ਾਨ ਨੂੰ। ਨਿਸ਼ਾਨ ਆਪਾਂ ਡਾਰਕ ਲਾਵਾਂਗੇ। ਇਹ ਆਪਾਂ ਨੇ ਇੱਕ ਇੰਚ ਝੋਲੀ ਘਟਾਈ ਹੈ ਇਹਦੀ, ਨਿਸ਼ਾਨ ਆਪਣਾ ਹੁਣ ਲੱਗ ਗਿਆ।
ਤੇ ਹੁਣ ਆਪਾਂ ਨੇ ਕੀ ਕਰਨਾ, ਹੁਣ ਪਹਿਲਾਂ ਆਪਾਂ ਇਹਦੀ ਕਟਾਈ ਕਰਨੀ ਹੈਗੀ। ਕਈ ਵਾਰ ਆਪਾਂ ਸਿਲਾਈ ਪਹਿਲਾਂ ਮਾਰ ਲੈਂਦੇ ਹਾਂ, ਕਟਾਈ ਬਾਅਦ ਦੇ ਵਿੱਚ ਕਰਦੇ ਹਾਂ। ਇੱਦਾਂ ਨਹੀਂ, ਪਹਿਲਾਂ ਆਪਾਂ ਨੇ ਕਟਾਈ ਕਰਨੀ ਆ। ਸਾਰੀ ਇਹ ਕਟਾਈ ਕਰ ਲੈਣੀ ਆ। ਕਟਾਈ ਕਰਕੇ ਉਸ ਤੋਂ ਬਾਅਦ ਆਪਾਂ ਨੇ ਜਿਹੜੀ ਸਿਲਾਈ ਆ ਉਹ ਆਪਾਂ ਲਾਵਾਂਗੇ। ਸੌਖਾ ਜਿਹਾ ਤਰੀਕਾ ਹੈਗਾ ਇਹ, ਜਿਹੜੀ ਆਪਾਂ ਝੋਲੀ ਛੋਟੀ ਕਰਨੀ ਹੁੰਦੀ ਆ, ਵਧੀਆ ਬਿਲਕੁਲ ਸੌਖੇ ਤਰੀਕੇ ਨਾਲ ਦੱਸਦੇ ਹਾਂ ਆਪਾਂ। ਵੀਡੀਓ ਵਧੀਆ ਲੱਗੀ ਆ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਹੁਣ ਆਪਾਂ ਲਾਉਣੇ ਆ ਸਿਲਾਈ। ਥੋੜ੍ਹਾ ਜਿਹਾ ਦੇਖੋ ਇੱਥੋਂ ਕੱਪੜਾ ਰਹਿ ਗਿਆ, ਇਹਨੂੰ ਵੀ ਆਪਾਂ ਕੱਟ ਕਰ ਦਾਂਗੇ, ਕਿਉਂਕਿ ਕੱਪੜਾ ਆਪਣਾ ਬਿਲਕੁਲ ਸਿੱਧਾ ਹੋਣਾ ਚਾਹੀਦਾ ਗਾ। ਵੀ ਕੋਈ ਵੀ ਆਪਣੇ ਕੱਪੜੇ 'ਚ ਜਦੋਂ ਮਤਲਬ ਜਦੋਂ ਆਪਾਂ ਨੇ ਸਿਲਾਈ ਲਾ ਲਈ ਨਾ, ਇਹਦੇ ਵਿੱਚ ਕੋਈ ਵੀ ਝੋਲ ਨਾ ਪਵੇ, ਇੱਦਾਂ ਆਪਾਂ ਨੇ ਕਟਾਈ ਕਰਨੀ ਹੈਗੀ। ਕੱਪੜਾ ਇਹ ਜਿਹੜਾ ਤੁਲਮਾ ਕੱਪੜਾ ਗਾ, ਇਹ 'ਤੇ ਸੂਈ ਆਪਾਂ ਅਠਾਰਾਂ ਨੰਬਰ ਸੂਈ ਚੜ੍ਹਾਈ ਹੈਗੀ ਤੁਲਮੇ ਕੱਪੜੇ 'ਤੇ, ਕਿਉਂਕਿ ਆਮ ਤਾਂ ਇਹ ਸੂਈ ਇਹ 'ਤੇ ਚੱਲਦੀ ਨਹੀਂ, ਇਹ 'ਤੇ ਸੂਈ ਬਦਲਾਉਣੀ ਪੈਂਦੀ ਹੈ ਕੱਪੜੇ 'ਤੇ ਆਪਾਂ ਨੂੰ। ਅਤੇ ਜਿਹੜਾ ਸਿਲਾਈ ਆ ਨਾ, ਸਿਲਾਈ ਆਪਾਂ ਨੇ ਇਹ 'ਤੇ ਛੋਟੀ ਕਰਕੇ ਲਾਉਣੀ ਆ। ਕਈ ਵਾਰ ਜਦੋਂ ਆਪਣਾ ਕੱਪੜਾ ਖਿੱਚਦੇ ਹਾਂ ਤਾਂ ਇਹ ਇਹ ਕੱਪੜਾ ਸਮਝ ਲਓ ਲਫਮਾ ਹੁੰਦਾ ਗਾ, ਤਾਂ ਸਿਲਾਈ ਟੁੱਟ ਜਾਂਦੀ ਹੈਗੀ। ਤਾਂ ਕਰਕੇ ਇੱਥੋਂ ਆਪਾਂ ਨੇ ਸਮਝ ਲਓ ਪੱਕਾ ਕਰਤਾ, ਯਾਨੀ ਕਿ ਦੋ ਤਿੰਨ ਵਾਰੀ ਮਸ਼ੀਨ ਆਪਾਂ ਨੇ ਚਲਾਤੀ ਵੀ ਸਿਲਾਈ ਜਿਹੜੀ ਉਧੜੇ ਨਾ ਆਪਣੀ। ਬਖਾ ਬਿਲਕੁਲ ਬਰੀਕ ਆਪਣਾ, ਤਾਂ ਹੀ ਆਪਣੀ ਮਸ਼ੀਨ ਦੇਖੋ ਸਲੋ ਚੱਲਦੀ ਹੈਗੀ। ਲਓ ਜੀ, ਇਹਨੂੰ ਤੁਸੀਂ ਡਬਲ ਸਿਲਾਈ ਨੂੰ ਵੀ ਕਰ ਸਕਦੇ ਹੋ ਅਤੇ ਇਹ 'ਤੇ ਇੰਟਰਲੋਕ ਵੀ ਕਰ ਸਕਦੇ ਹੋ, ਪਰ ਜਿਹੜਾ ਤੁਲਮਾ ਕੱਪੜਾ ਹੁੰਦਾ ਉਹ 'ਤੇ ਇੰਟਰਲੋਕ ਕਰਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਆਮ ਕੱਪੜੇ 'ਤੇ ਤਾਂ ਆਪਾਂ ਕਰ ਲੈਂਦੇ ਹੁੰਦੇ ਇੰਟਰਲੋਕ। ਸਿਲਾਈ ਆਪਣੀ ਲੱਗ ਚੁੱਕੀ ਆ। ਦੇਖੋ ਝੋਲੀ ਆਪਾਂ ਇੱਦਾਂ ਛੋਟੀ ਕਰ ਸਕਦੇ ਹਾਂ ਪਲਾਜੋ ਦੀ, ਪੈਂਟ ਦੀ, ਸਮਝ ਲਓ ਰੇਬ ਛਰਾਰਾ ਕਿੱਦਾਂ ਦਾ ਵੀ ਪਲਾਜੋ ਹੋਵੇ, ਉੱਦਾਂ ਦੀ ਆਪਾਂ ਝੋਲੀ ਛੋਟੀ ਇੱਦਾਂ ਕਰ ਸਕਦੇ ਹਾਂ। ਹੁਣ ਆਪਾਂ ਨੇ ਲਾਤੇ ਟੱਕ ਇਹਦੇ। ਟੱਕ ਲਾਉਣ ਦਾ ਮਤਲਬ ਇਹੀ ਹੁੰਦਾ ਵੀ ਖਿੱਚਣਾ ਪਵੇ ਝੋਲੀ 'ਤੇ, ਵੀ ਸਿਲਾਈ ਟੁੱਟੇ ਨਾ ਆਪਣੀ। ਛੋਟੇ ਛੋਟੇ ਆਪਾਂ ਨੇ ਟੱਕ ਲਾਉਣੇ ਆਗੇ। ਇੱਦਾਂ ਦੇਖੋ ਜਿਹੜੀ ਝੋਲੀ ਆ ਉਹ ਆਪਾਂ ਠੀਕ ਕਰ ਸਕਦੇ ਆਂਗੇ। ਦੇਖੋ ਇੱਦਾਂ ਨਿਸ਼ਾਨ ਲਾਉਣਾ, ਇਹ ਨਿਸ਼ਾਨ ਘੱਟੋ ਘੱਟ ਦਸ ਇੰਚ ਚ ਲਾਇਆ। ਦੁਬਾਰਾ ਫੇਰ ਆਪਾਂ ਦੱਸਦੇ ਹਾਂ ਤੁਹਾਨੂੰ, ਕਈ ਵਾਰ ਦੇਖੋ ਨਹੀਂ ਪਤਾ ਲੱਗਦਾ ਭੈਣਾਂ ਨੂੰ, ਇਸ ਕਰਕੇ ਦੁਬਾਰਾ ਦੁਬਾਰਾ ਦੱਸਦੇ ਹਾਂ ਵੀ ਇਹ ਨਿਸ਼ਾਨ ਲੰਬਾ ਦਸ ਇੰਚ ਤੱਕ ਆਪਾਂ ਨੇ ਲਿਜਾਣਾ ਗਾ, ਕਿਉਂਕਿ ਗਲਾਈ ਇਹਦੀ ਆਪਾਂ ਪਾਉਣੀ ਹੁੰਦੀ ਆ, ਕਟਾਈ ਆਪਾਂ ਨੇ ਪਹਿਲਾਂ ਕਰਨੀ ਆ, ਫੇਰ ਆਪਾਂ ਇਹਦੀ ਸਿਲਾਈ ਲਾਉਣੀ ਹੈਗੀ। ਝੋਲੀ ਆਪਾਂ ਨੇ ਇੱਕ ਇੰਚ ਘਟਾਈ ਹੈ ਇਹਦੇ ਨਾਲੋਂ, ਕਿਉਂਕਿ ਝੋਲੀ ਇਹਨਾਂ ਦੀ ਵੱਡੀ ਸੀ ਤਾਂ ਕਰਕੇ ਛੋਟੀ ਕਰੀ ਆ। ਦੇਖੋ ਇੱਕ ਇੰਚ ਛੋਟੀ ਕਰੀ ਆਪਾਂ ਨੇ ਝੋਲੀ। ਹਾਂਜੀ, ਹੁਣ ਲੈ ਦੇਖੋ ਆਪਾਂ ਇਹਨੂੰ ਕੱਪੜੇ ਨੂੰ ਥੋੜ੍ਹਾ ਜਿਹਾ ਸਿੱਧਾ ਕਰਕੇ ਦਿਖਾਉਣੇ ਆਂਗੇ, ਕਿਉਂਕਿ ਕਿਉਂਕਿ ਆਪਾਂ ਨੂੰ ਪ੍ਰੋਪਰ ਕੱਪੜਾ ਦਿਖਾਉਣਾ ਆਉਂਦਾ ਵੀ ਕਿੱਦਾਂ ਦਾ ਦੇਖੋ ਬਣ ਕੇ ਹੋਇਆਗਾ, ਰੈਡੀ ਹੋਇਆਗਾ, ਵੀ ਚੰਗੀ ਤਰ੍ਹਾਂ ਪਤਾ ਲੱਗ ਸਕੇ ਜਿਹੜੀਆਂ ਭੈਣਾਂ ਜਾਣੀ ਕਿ ਕੰਮ ਕਰਦੀਆਂ ਨੇ, ਸਿੱਖਦੀਆਂ ਨੇ। ਲਓ ਜੀ, ਹੁਣ ਤੁਹਾਨੂੰ ਆਪਾਂ ਇਹ ਬੈਕ ਸਾਈਡ ਆ ਅਤੇ ਇੱਧਰ ਫਰੰਟ ਸਾਈਡ ਆ। ਬੈਕ ਸਾਈਡ ਆਪਾਂ ਨੂੰ ਪਤਾ ਹੀ ਆ ਥੋੜ੍ਹਾ ਜਿਹਾ ਕੱਪੜਾ ਵੱਧ ਹੁੰਦਾ, ਫਰੰਟ ਸਾਈਡ ਘੱਟ ਹੁੰਦਾ ਕੱਪੜਾ।
ਲਓ ਜੀ, ਇਹ ਆਪਣੀ ਅੱਜ ਦੀ ਵੀਡੀਓ। ਵੱਧ ਤੋਂ ਵੱਧ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਹੁਣ ਆਪਾਂ ਅਗਲੀ ਵੀਡੀਓ ਨਾਲ।